ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਇਟਲੀ ਕਿਚਨ ਕੀ ਸਵਾਗਤ ਹੈ ਤੁਹਾਡਾ। ਨਵੀਂ ਵੀਡੀਓ ਵਿੱਚ ਹਾਜ਼ਰ ਹੋਏ ਆ। ਆਪਾਂ ਬਣਾਵਾਂਗੇ ਅੱਜ ਸੇਬ ਦਾ ਮੁਰੱਬਾ। ਇੱਕ ਕਿਲੋ ਸੇਬ ਲਿਆ, ਇੱਕ ਅਦਰਕ ਦਾ ਟੁਕੜਾ ਲਿਆ। ਇਹਨੂੰ ਚੰਗੀ ਤਰ੍ਹਾਂ ਚਾਰ ਚਾਰ ਫਾੜੀਆਂ ਕਰਕੇ ਆਪਾਂ ਛਿੱਲ ਲਵਾਂਗੇ। ਛਿੱਲ ਛਿੱਲ ਕੇ ਪਾਣੀ 'ਚ ਪਾ ਦੇਣੀ ਹੈ, ਚੰਗੀ ਤਰ੍ਹਾਂ ਸਾਫ਼ ਕਰਕੇ। ਲਓ ਜੀ, ਸੇਬ ਆਪਾਂ ਨੇ ਕੱਟ ਕੇ ਧੋ ਕੇ ਇਹਦੇ ਵਿੱਚ ਪਾ ਲਏ ਚਾਰੇ। ਹੁਣ ਆਪਾਂ ਰੱਖਾਂਗੇ ਇਹਦੇ ਵਿੱਚ fry pan. Fry pan gas on ਕਰ ਲਿਆ। ਇੱਕ ਗਲਾਸ ਪਾਵਾਂਗੇ ਇਹਦੇ ਵਿੱਚ ਪਾਣੀ ਦਾ। ਇਹ ਆਪਾਂ ਨੇ ਬਿਲਕੁਲ ਮਿੱਠਾ ਮੁਰੱਬਾ ਨਹੀਂ ਬਣਾਉਣਾ, ਆਪਾਂ ਨਮਕੀਨ ਮੁਰੱਬਾ ਬਣਾਵਾਂਗੇ। ਮੈਂ ਨਮਕੀਨ ਤੇ ਮਿੱਠਾ। ਵੀਡੀਓ ਨੂੰ ਨਾਲ ਐਂਡ ਤੱਕ ਬਣੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਇੱਕ ਕੌਲੀ ਪਾਵਾਂਗੇ ਇਹਦੇ ਵਿੱਚ ਚੀਨੀ ਦੀ। ਇਹਦੇ ਵਿੱਚ ਮਿੱਠਾ ਵੀ ਬਹੁਤ ਘੱਟ ਪੈਂਦਾ, ਪਾਣੀ ਵੀ ਬਹੁਤ ਘੱਟ ਪੈਂਦਾ। ਕੱਟੇ ਹੋਏ ਸੇਬਾਂ ਵਿੱਚ ਚਾਰ ਪੰਜ ਪਾਵਾਂਗੇ ਵਿੱਚ ਇਲਾਇਚੀਆਂ, ਅੱਧਾ ਕੁ ਚਮਚਾ ਪਾਵਾਂਗੇ ਸੁੰਢ ਦਾ ਪਾਊਡਰ, ਇਹਦੇ ਨਾਲ ਬਹੁਤ ਟੇਸਟੀ ਬਣ ਜਾਂਦਾ। ਥੋੜ੍ਹਾ ਜਿਹਾ ਪਾਵਾਂਗੇ ਸਵਾਦ ਅਨੁਸਾਰ ਕਾਲਾ ਨਮਕ। ਲਓ ਜੀ, ਚਾਸ਼ਨੀ ਨੂੰ ਉਬਾਲੀ ਆ ਗਈ। ਹੁਣ ਆਪਾਂ ਅਦਰਕ ਪਾਵਾਂਗੇ ਇਹਦੇ ਵਿੱਚ ਤੇ ਆਹ ਸੇਬ ਪਾਵਾਂਗੇ। ਬਹੁਤੀ ਚਾਸ਼ਨੀ ਆਪਾਂ ਨੇ ਚਾਸ਼ਨੀ ਨਹੀਂ ਬਣਾਉਣੀ, ਉਬਾਲੀ ਉਹ ਦੇਣੀ ਹੈ। ਪਹਿਲਾਂ ਆਪਾਂ ਅਦਰਕ ਪਾਵਾਂਗੇ ਗੋਲ ਗੋਲ ਕੱਟ ਕੇ, ਫਿਰ ਇਸ ਤਰ੍ਹਾਂ ਕਾਂਟਾ ਚਮਚਾ ਲੈ ਕੇ ਦੋ ਦੋ ਜਗ੍ਹਾ, ਤਿੰਨ ਤਿੰਨ ਜਗ੍ਹਾ ਇੱਕਣ ਮਾਰ ਕੇ ਇਹਦੇ ਵਿੱਚ ਸਾਰੇ ਪਾ ਦੇਣੇ ਆਪਾਂ ਨੇ। ਗੈਸ ਕਰ ਦੇਣਾ ਬੰਦ ਨੇ, ਜਾਂ ਸਾਰੇ ਪੈ ਜਾਣਗੇ ਫਿਰ ਆਪਾਂ ਗੈਸ ਲਾਵਾਂਗੇ। ਲਓ ਜੀ, ਸਾਰੇ ਸੇਬ ਫਾੜੀਆਂ ਪਾਤੀਆਂ। ਲਓ ਜੀ, ਹੁਣ ਕਰ ਦਾਂਗੇ ਆਪਾਂ ਗੈਸ ਆਨ, ਬਾਕੀ ਢੱਕਣ ਲਾ ਕੇ ਪਕਾਵਾਂਗੇ। ਇਲਾਇਚੀਆਂ ਦੇ ਪੋਲਕ ਕੱਟਤੇ, ਦਾਣੇ ਦਾਣੇ ਰਹਿ ਗਏ ਇਹਦੇ ਵਿੱਚ। ਲਓ ਜੀ, ਪੰਜ ਮਿੰਟ ਹੋ ਗਏ ਇਹਨੂੰ ਰਿੱਝਦੇ ਨੂੰ। ਹੁਣ ਦੇਖਾਂਗੇ, ਫਾੜੀਆਂ ਤਾਂ ਬਿਲਕੁਲ ਰਿੱਝ ਗਈਆਂ। ਅਦਰਕ ਵੀ ਕੱਟ ਕੇ ਬਰੀਕ ਬਰੀਕ ਵਿੱਚ ਪਾਤਾ ਤਾਂ ਉਹ ਵੀ ਚੰਗੀ ਤਰ੍ਹਾਂ ਬਣ ਗਿਆ, ਉਹ ਵੀ ਰਿੱਝ ਗਿਆ। ਹੁਣ ਆਪਾਂ ਇਹਨੂੰ ਪੰਜ ਕੁ ਮਿੰਟ ਪਕਾਵਾਂਗੇ ਹੋਰ। ਲਓ ਜੀ, ਪੰਜ ਮਿੰਟ ਪਕਾ ਲਿਆ, ਮੁਰੱਬਾ ਬਿਲਕੁਲ ਹੋ ਗਿਆ ਤਿਆਰ। ਹੁਣ ਆਪਾਂ ਇਹਨੂੰ ਕਰਾਂਗੇ ਠੰਡਾ, ਠੰਡਾ ਕਰਕੇ ਪਾਵਾਂਗੇ ਭਾਂਡੇ 'ਚ।